ਲਓ ਵੀ ਮਿੱਤਰੋ, ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਅੱਜ ਵੱਡਾ ਬਲੌਗ ਪਾਉਣ ਜਾ ਰਹੇ ਹਾਂ, ਅੱਜ ਮਿੰਨੀ ਬਲੌਗ ਨਹੀਂ ਪਾਉਣਾ। ਜਾਨਵਰ ਦਿਖਾਉਂਦੇ ਹਾਂ ਤੁਹਾਨੂੰ ਸੱਤ ਅੱਠ ਮੋਟੇ ਮੋਟੇ ਬਾਹਰ ਕੱਢ ਕੇ, ਬਾਕੀ ਮੋਟੀ ਮੋਟੀ ਡਿਟੇਲ ਦੂਜੇ ਸਾਰਿਆਂ ਦੇ ਦੇ ਦਿੰਦੇ ਹਾਂ। ਲਓ ਜੀ, ਬਲੌਗ ਦੀ ਸ਼ੁਰੂਆਤ ਕਰਤੀ ਗੁਰਦਿੱਤ, ਜੈਰਾਜ ਤੇ ਬਾਜ ਨੇ। ਤਿੰਨੇ ਘੋੜੇ ਇੱਧਰ ਖੜੇ ਆ ਜੀ, ਤੇ ਬਾਕੀ ਗੱਭਣ ਘੋੜੀਆਂ ਵੀ ਆਈਆਂ, ਮੇਟ ਹੋਈਆਂ ਵੀ ਆਈਆਂ, ਖਾਲੀ ਵੀ ਖੜੀਆਂ। ਤੇ ਸਾਰਿਆਂ ਤੋਂ ਜਾਨਵਰ ਆਪਣਾ ਕਹਿ ਦਈਏ ਅੱਜ ਲੱਖੋਂ ਥੱਲੇ ਤੋਂ ਜਾਨਵਰ ਆਪਣੇ ਕੋਲ ਫਾਰਮ ਦੇ ਸ਼ੁਰੂ ਹੁੰਦੇ ਆ ਜੀ। ਕੱਲੇ ਕੱਲੇ ਜਾਨਵਰ ਦੀ ਡਿਟੇਲ ਦੇ ਦਾਂਗੇ। ਆਹ ਜਾਨਵਰ ਖੜੇ ਆ, ਦੇਖ ਸਕਦੇ ਹੋ ਦੋਸਤੋ ਤੁਸੀਂ, ਮਾਰਵਾੜੀ, ਚੰਬੇ, ਨੁਕਰੇ, ਸਾਰੇ ਤਰ੍ਹਾਂ ਦੇ ਜਾਨਵਰ ਖੜੇ ਆ। ਗੱਭਣ ਘੋੜੀ ਆਪਣੇ ਜੈਰਾਜ ਤੋਂ ਖੜੀ ਆ। ਕੱਲੇ ਕੱਲੇ ਦੀ ਡਿਟੇਲ ਦਵਾਂ, ਬਸ ਵੀਡੀਓ ਪ੍ਰੋਪਰ ਦੇਖ ਲਓ। ਪਹਿਲਾਂ ਤਾਂ ਸਵਾਗਤ ਹੈ ਸਾਰੇ ਸੱਜਣਾ Baba Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਸਵਾਗਤ ਹੈ। ਸੋਲਾਂ ਮਈ ਦੋ ਹਜ਼ਾਰ ਪੱਚੀ ਦਾ ਸ਼ਾਮ ਦਾ ਬਲੌਗ ਆ ਦੋਸਤੋ, ਵੱਡਾ ਬਲੌਗ ਪਾਉਣ ਜਾ ਰਹੇ ਆ। ਤੇ ਗੱਭਣ ਘੋੜੀ ਇਹ ਵੀ ਖੜੀ ਹੈ, ਤੇ ਕੱਲੇ ਕੱਲੇ ਦੀ ਡਿਟੇਲ ਦਿੰਦੇ ਆ ਜੀ। ਮਿੱਤਰੋ, ਜੇ ਘੋੜਾ ਬਣਾਉਣ ਲਈ ਸਾਹਣ ਭਾਲਦੇ ਆ ਚੰਗਾ ਨੁਕਰਾ, ਜਿਹਦੀ ਮਾਂ ਦੀ ਹਾਈਟ ਵੀ ਬਹੁਤ ਹੋਵੇ, ਪਿਓ ਦਾ ਕਨਫਰਮ ਹੋਵੇ, ਸਪੌਟਲੈਸ ਹੋਵੇ, ਤਾਂ ਬੱਚਾ ਦਾ ਕਰਿਓ ਚੈੱਕ। ਚੌਕੜੀ ਦੰਦੀ ਦਾ, ਤਰੇਹਠ ਇੰਚ ਦੀ ਮਾਂ ਤੇ ਬਾਪ ਵਾਲੇ ਖਾਨਦਾਨ ਚੋਂ ਦਲਸ਼ੇਰ ਕਾਕੀ ਦਾ ਦੋਸਤੋ, ਭਲਵਾਨ ਵਾਲੇ ਦਾ ਪੋਤਾ ਆ ਗਿਆ। ਹਿੱਕ ਬਾਡੀ ਦੇਖੋ ਬੱਚੇ ਦੀ। ਤੇ ਬਾਈ ਆਪਣੇ ਵਿਰੋਧ ਸਿੱਖ ਉਹਨਾਂ ਕੋਲ ਜਿਹੜਾ ਸਹਿਜਾਦ ਘੋੜਾ, ਉਹਦਾ ਬੱਚਾ, ਇੱਕ ਵੀ ਦਾਗ ਨਹੀਂ। ਖੜਨੀ ਖੁੜਨੀ ਬੱਚੇ ਦੀ ਮਜ਼ਬੂਤੀ ਚੈੱਕ ਕਰੋ, ਸਪੌਟਲੈਸ ਬੱਚਾ ਦੇਖੋ, ਐ ਸਵਾਦ ਲਿਆਤਾ ਬਾਬਰੇ। ਮੱਥੇ ਸਿੰਗਲ ਭੌਰੀ ਹੈ ਜੀ। ਲੋ ਦੰਦ ਵੀ ਚੈੱਕ ਕਰ ਲਓ। ਨਾ ਪੁੱਤ ਚੌਕੜਾ ਹਜੇ, ਕੋਈ ਆਏ ਨਾ ਸਮਝ ਲੈ, ਪਤਾ ਨਹੀਂ ਬਾਈ ਨੂੰ ਦੇਮਨ ਕਿੰਨੀ ਸੋਹਣੀ ਲੱਗੀ ਹੈ, ਹਿੱਕ ਬਾਡੀ ਦਾ ਕਿੰਨਾ ਸੋਹਣਾ ਬੱਚਾ, ਰੂਹ ਖੁਸ਼ ਹੋ ਜੂ ਦੇਖ ਕੇ। ਸਾਹਮਣੇ ਹੋਰ ਵੀ ਨਜ਼ਾਰਾ ਆਉਂਦਾ ਬੱਚੇ ਨੂੰ ਦੇਖ ਕੇ। ਬਾਬਾ ਰੇਤੇ ਤੇ ਬੰਨ੍ਹ ਇਹਨੂੰ। ਲੈ ਵੀ ਮਿੱਤਰਾ ਚੱਲ। ਇਹਦਾ ਨਾਂ ਇੱਕ ਸੋਹਣਾ ਜਿਹਾ ਦੱਸਿਓ ਜੇ ਨਾਂ ਵੀ ਆਪਾਂ ਨੂੰ ਇਹਦੀ ਤੇਜ਼ੀ ਹੈ ਨਹੀਂ, ਚੰਗਾ ਵਿਕਾ ਵੇਚਾਂਗੇ ਮਿੱਤਰੋ, ਕਿਉਂਕਿ ਜਿਹੜਾ ਨਮੂਨਾ ਹੁੰਦਾ ਚੰਗੀ ਚੀਜ਼ ਮਸਾਂ ਹੀ ਮਿਲਦੀ ਹੈ, ਤੇ ਚੰਗੀ ਦਾ ਰੇਟ ਵੀ ਆਪ ਨੂੰ ਵੀ ਭਰਨਾ ਪੈਂਦਾ, ਤੇ ਜੇ ਕੋਈ ਗਾਂਹ ਆਪਾਂ ਨੂੰ ਭਰੂ ਫੇਰ ਹੀ ਆਪਾਂ ਵੇਚਾਂਗੇ। ਇੱਕ ਵੀ ਦਾਗ ਨਹੀਂ, ਬੱਚਾ ਪੂਰਾ ਐਨ ਗੋਲ ਪਿਆ। ਇੱਕ ਮਿੱਤਰੋ ਮਾਰਵਾੜੀ ਦਾ ਵੀ ਘੋੜਾ ਬਣਨ ਵਾਲਾ ਵਿਸ਼ੇਰਾ ਦਿਖਾ ਦਿੰਦੇ। ਇਹ ਤਾਂ ਲੱਖੋਂ ਥੱਲੇ ਦੇ ਨਾ ਗਰਦਨ ਦੇਖੋ। ਇਹ ਡੀਵਾਰਮਿੰਗ ਵਾਲੀ ਅੱਜ ਦਿੱਤੇ ਆ, ਡੀਵਾਰਮ ਵਾਸਤੇ ਦਵਾਈ ਦਿੱਤੀ ਇਹਨੂੰ, ਮੜੱਪ ਹੋਣਗੇ ਬੱਚੇ ਦੇ। ਕੰਨ ਦੇਖੋ ਪਹਿਲਾਂ, ਦਿਲ ਬਣਾਉਂਦਾ ਕੰਨਾਂ ਦਾ। ਲੱਖੋਂ ਥੱਲੇ ਦੇ ਦਾਂਗੇ ਮਿੱਤਰੋ। ਲੱਤ ਦੀ ਨਲੀ ਚੈੱਕ ਕਰ ਲਓ, ਹੱਥਾਂ ਪੈਰਾਂ ਦਾ ਪੂਰਾ ਸਾਫ ਆ। ਮੈਂ ਇੱਥੇ ਤੋਰਦੇ ਇਹਨੂੰ, ਉਹਦੇ ਆੜੀ ਕੋਲੀ ਬੰਨਿਆ ਬਥੇਰਾ। ਇਹ ਵੀ ਚੌਕੜਾ ਹੀ ਮਿੱਤਰੋ, ਬਾਦਲ ਘੋੜੇ ਦਾ ਹੀ ਆ। ਮਾਂ ਇਹਦੀ ਹੈਗੀ ਆ ਉਦੈਪੁਰ ਪੈਲਸ ਲਾਈਨ ਤੋਂ ਜੀ, ਜਮਾਂ ਬਲੈਕ, ਜੈਡ ਬਲੈਕ ਘੋੜੀ ਆ। ਇੱਕ ਛੱਡ ਕੇ ਬੰਨ੍ਹਦੇ। ਲਓ ਵੀ ਦੋਨੇ ਆੜੀ ਆੜੀ ਆ ਦੋਨੇ, ਚੈੱਕ ਕਰਿਓ ਉਹਨਾਂ ਦਾ।
ਦੋਸਤੋ, ਜੇ ਕੱਦ ਕਰਨ ਵਾਲੀ ਵਛੇਰੀ ਲੈਣੀ ਛੋਟੀ ਉਮਰ ਦੀ, ਸਿਗੜੀ ਦੰਦੀ ਥੋੜੀ ਥੋੜੀ ਕੱਢਦੀ ਹੈ ਬੱਚੀ, ਪੌਣੀ ਨੁਕਰੀ ਕਹਿ ਸਕਦੇ ਹਾਂ। ਸਿੰਧਵਾਜ ਘੋੜੇ ਦੇ ਰੋਕ ਲਈ, ਸਿੰਧਵਾਜ ਦਾ ਆਪਦਾ ਕੱਦ ਹੀ ਬਹੁਤ ਆ ਤੇ ਇਹਦੀ ਮਾਂ ਦਾ ਵੀ ਕੱਦ ਬਹੁਤ ਆ। ਬੱਚੀ ਸੱਤ ਅੱਠ ਮਹੀਨਿਆਂ ਦੀ ਹੋਈ ਆ, ਸਿੰਗਲ ਭੌਰੀ ਆ ਮੱਥੇ, ਕੰਨ ਕੁੰਨ ਦੀ ਚੰਗੀ ਆ, ਡੇਮਨ ਲੱਗੀ ਹੋਈ ਆ, ਰੰਗ ਰੁੰਗ ਬਹੁਤ ਸੋਹਣਾ, ਨੀਲੀਆਂ ਚੰਬੀਆਂ ਚ ਆ ਜੀ, ਨੁਕਰੇ ਬੱਚੇ ਪੈਦਾ ਕਰਨ ਵਾਲੀ ਆ। ਤੇ ਆਹ ਸਿੰਧਵਾਜ ਘੋੜੇ ਦੀ ਆ, ਦੇਖ ਸਕਦੇ ਹੋ ਤੁਸੀਂ, ਇਹਨੂੰ ਵੀ ਬੰਨਿਆ। ਤੇ ਇੱਕ ਆ ਮਿੱਤਰੋ ਗੱਭਣ ਘੋੜੀ ਨੇੜ ਗਈ ਹੋਈ ਲੈਣੀ ਆ, ਜੈਰਾਜ ਦਾ ਰਿਜ਼ਲਟ ਤੁਹਾਨੂੰ ਪਤਾ, ਦੇਵਰਾਜ ਰਣੀ ਇਹਦੇ ਪੋਤਾ ਪੋਤੀ ਸੂਬੂ ਜਿਹੜਾ ਵੀ ਦਿੱਤਾ ਇਹਨੇ। ਤੇ ਘੋੜੀ ਦਾ ਬਾਡਾ ਚੈੱਕ ਕਰ ਲਓ, ਸੱਠ ਇੰਚ ਪ੍ਰੋਪਰ ਸਕੇਲ ਵਾਲੀ ਹਾਈਟ ਹੈ ਜੀ। ਲਓ ਬਾਬਾ ਖੜਾਈ, ਮਗਰਲੇ ਦੋ ਪੈਰ ਚਿੱਟੇ, ਪਿੱਠ ਪੁੜਾ ਹਿੱਕ ਹੁੱਕ ਐਨ ਪੂਰੀ ਚੰਗੀ ਆ, ਕੰਨਾਂ ਦੇ ਛੋਟਾ ਕੰਨ ਲੱਗਿਆ ਹੋਇਆ, ਕਮੈਤ ਰੰਗ ਦੀ ਹੈ ਜੀ। ਤੇ ਮੱਥੇ ਬਹੁਤ ਸੋਹਣਾ ਪਟਾ, ਕੰਨ ਕੁੰਨ ਦੀ ਚੰਗੀ ਹੈ, ਦੇਵਲੀ ਲਾਈਨ ਚੋਂ, ਪੈਰ ਪੈਰ ਦਾ ਸਾਈਜ਼ ਦੇਖ ਸਕਦੇ। ਲਓ ਜੀ ਬਾਬਾ ਜੀ, ਇਹਨੂੰ ਵੀ ਰੇਤੇ ਤੇ ਬੰਨਿਆ ਮੜਾ, ਉਹਨਾਂ ਨੂੰ ਬੰਨੇ ਲੱਤਾਂ ਲੁੱਤਾਂ ਨੂੰ ਬੱਚਿਆਂ ਦੇ ਮਾਰ। ਬਾਬਾ ਨਖਰਾ ਦਿਖਾ ਦੇ ਇਹਦਾ। ਲਓ ਮਿੱਤਰੋ, ਕਰ ਲਓ ਚੈੱਕ। ਬਾਬਾ ਕਹਿ ਦੇ ਇਹਨਾਂ ਨੂੰ ਲੈਟ ਲਓ, ਇਹ ਖੜੀ ਰਹਿੰਦੇ। ਮਿੱਤਰੋ, ਆਹ ਦੇਖੋ ਇੱਕ ਗੱਭਣ ਘੋੜੀ ਨੀਲੀ ਚੰਬੀ, ਨੁਕਰੇ ਘੋੜੇ ਤੋਂ ਗੱਭਣ ਹੈ ਜੀ, ਕਾਲੀ ਚੰਬੀ ਵੀ ਕਹਿ ਦਿੰਦੇ ਪਰ ਵਪਾਰ ਵਾਲੀ ਭਾਸ਼ਾ ਜਾਂ ਨੀਲੀ ਚੰਬੀ ਆਉਂਦੀ ਹੈ ਜੀ। ਗੱਭਣ ਚੈੱਕ ਪਾਸ ਹੈ ਜੀ, ਤੁਸੀਂ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਸਕਦੇ। ਮੱਥੇ ਸਿੰਗਲ ਭੌਰੀ ਆ, ਪੈਰ ਪੂਰ ਦਾ ਸਾਈਜ਼ ਦੇਖ ਸਕਦੇ। ਮੈਂ ਇਸੇ ਲਈ ਉਹਨਾਂ ਨੂੰ ਰੋਕ ਲਾ। ਕੰਨ ਕੁੰਨ ਸੁਨੱਖਾ ਜੀ, ਭੌਰੀ ਪੂਰੀ ਦੇਖ ਸਕਦੇ ਹੋ ਤੁਸੀਂ। ਜਿਹੜੇ ਭਰਾ ਕੋਈ ਗੱਭਣ ਘੋੜੀ ਭਾਲਦੇ ਹੋਣ ਤਾਂ ਉਹ ਆਹ ਦੇਖ ਸਕਦੇ ਜੀ। ਲਓ ਜੀ, ਬੰਨ ਦਿਓ ਇਹਨੂੰ। ਤੇ ਇੱਕ ਆ ਨੀਲੀ ਚੰਬੀ ਘੋੜੀ ਦੋਸਤੋ ਚੈੱਕ ਕਰ ਲਓ, ਖਾਲੀ ਹੈ ਜੀ। ਤੇ ਮੱਥੇ ਫੁੱਲ ਦੀ ਘੋੜੀ ਆਪਣੇ ਵਾਲੇ ਆ ਮਦੇਰ ਘੋੜੇ ਦੀ ਆ, ਆਲੀਸ਼ਾਨ ਦੀ ਪੋਤੀ ਆਪਣੇ ਵਾਲੇ ਘੋੜੇ ਤੋਂ ਜੈਰਾਜ ਤੋਂ ਵੀਹ ਬਾਈ ਦਿਨਾਂ ਦੀ ਮੇਟ ਆ। ਕਿਸੇ ਦੇ ਆਹ ਚੱਲਦੀ ਆਹ ਦੇ ਆਹ ਨਾਲ ਤਿੰਨ ਪੈਰ ਚਿੱਟੇ ਮੱਥੇ ਪਟੇ ਦੀ ਆ, ਮੱਝੂ ਕੇ ਲੈਣ ਦੇ ਘੋੜੇ ਨੀਲੇ ਤੋਂ ਗੱਭਣ ਚੈੱਕ ਪਾਸ ਆ। ਇਹ ਲਾਲ ਚੰਬੀ ਆਪਣੇ ਘੋੜੇ ਤੋਂ ਮੇਟ ਆ ਜੀ ਬਾਜ ਤੋਂ, ਤੇ ਇਹ ਖਾਲੀ ਆ ਪੌਣੀ ਨੂੰ ਕੋਈ ਰੋਕੀ ਬਾਬਾ। ਤੇ ਆਹ ਨੀਲੀ ਸੰਜਾਫ ਘੋੜੀ ਜੀ ਚੈੱਕ ਕਰ ਲਓ, ਕਿਸੇ ਦੇ ਨੀਲੀ ਘੋੜੀ ਦਾ ਕੋਈ ਚਾਹਵਾਨ ਹੋਵੇ ਤਾਂ ਨੀਲੀ ਘੋੜੀ ਦੇਖ ਸਕਦਾ ਜੀ। ਸੱਠ ਕੁ ਇੰਚ ਫੀਤੇ ਵਾਲੀ ਇਹਦੀ ਹਾਈਟ ਹੈ ਜੀ। ਲਓ ਕਰਿਓ ਕੰਨ ਕੰਡੀਸ਼ਨ ਚੈੱਕ। ਬਾਬਾ ਇਹਨੂੰ ਰੇਤੇ ਤੇ ਬੰਨਿਆ, ਜਿੱਥੋਂ ਤਾਈਂ ਮੇਰਾ ਆਈਡੀਆ ਘੋੜੀ ਹੀਟ ਕੱਢ ਰਹੀ ਆ। ਬਾਬਾ ਇਹਨੂੰ ਘੋੜੇ ਦੇ ਨੇੜੇ ਬੰਨ ਦਿਓ, ਇਹਨੂੰ ਹੀਟ ਕੱਲ੍ਹ ਨੂੰ ਕੱਢ ਲੂ ਪੂਰੀ। ਆ ਉਰਲੀ ਖੁਰਨੀ ਤੇ ਬੰਨ ਦੇ ਬਾਬਾ।
ਖੁਰਨੀ ਤੇ ਬੰਨ ਲਾ।
ਤੇ ਮਿੱਤਰੋ, ਆਹ ਚਾਲ ਦੀ ਰਾਣੀ ਕਹਿ ਸਕਦੇ ਆਪਾਂ ਇਹਨੂੰ। ਕਾਲੀ ਘੋੜੀ ਕੱਢੀ ਮਿਸ, ਮੱਥੇ ਪਟਾ, ਦੋ ਪੈਰ ਚਿੱਟੇ, ਦੇਵਲੀ ਲਾਈਨ ਚ ਦਾ, ਇਹਦੇ ਨਾਲ ਦੀ ਖੋਲੀ ਪਲੀ ਪੁਲੀ ਬਹੁਤ ਆ, ਕੋਈ ਹੋਵੇ ਚਾਹਵਾਨ ਇਹ ਵੀ ਦੇਖ ਸਕਦਾ। ਉਸ ਤੋਂ ਅੱਗੇ ਪੰਜ ਕਲੈਣ ਘੋੜੀ ਖੜੀ ਹੈ ਜੀ, ਜੈ ਮੰਗਲ, ਕਿਸੇ ਦੇ ਚੱਲਦੀ ਹੋਵੇ ਉਹ ਵੀ ਦੇਖ ਸਕਦਾ। ਤੇ ਮੱਥੇ ਪਟੇ ਵਾਲੀ ਬਾਹਰ ਕੱਢੇ ਦਿਖਾਉਂਦੇ ਆ। ਆਹ ਬੱਚੀ ਸੇਲ ਹੋ ਗਈ ਮਿੱਤਰੋ, ਕੱਲ ਵੀਡੀਓ ਪਾਈ ਸੀ। ਤੇ ਆਹ ਆਹ ਦੇਖੋ ਘੋੜੀ, ਕਰੋ ਚੈੱਕ, ਦੋ ਪੈਰ ਚਿੱਟੇ, ਚਾਰ ਸਾਲ ਦੀ ਆ, ਮੂਹਰਲਾ ਮਗਰਲਾ ਪੈਰ ਚਿੱਟਾ, ਮੱਥੇ ਫੁੱਲ ਆ। ਨਾਲ ਦਾ ਵਛੇਰਾ ਵੀ ਸੇਲ ਆ, ਨੁਕਰਾ ਵਛੇਰਾ ਨਾਟ ਫॉर ਸੇਲ ਆ ਜੀ। ਤੇ ਬਾਬਾ ਉਹ ਡੱਬੀ ਘੋੜੀ ਬੰਨ ਕੱਢੋ ਬਾਹਰ। ਤੇ ਆਹ ਪੰਜ ਕਲਿਆਣਾ ਵਛੇਰਾ ਸਿੱਧ ਰਾਜ ਘੋੜੇ ਦਾ ਜੀ। ਤੇ ਆਹ ਵਛੇਰੀ ਆ, ਮੱਥੇ ਫੁੱਲ, ਦੋ ਪੈਰ ਚਿੱਟਿਆਂ ਦੀ, ਇੱਕ ਪੈਰ ਸੌਰੀ ਚਿੱਟਾ ਇਹਦੇ। ਆਹ ਆਵਲਾ ਘੋੜੀ ਬਾਹਰ ਦਿਖਾਉਂਦੇ ਤੁਹਾਨੂੰ ਕੱਢ ਕੇ। ਤੇ ਆਹ ਕਾਲੀ ਘੋੜੀ ਜੈਰਾਜ ਤੋਂ ਮੇਟ ਆ ਜੀ, ਮੱਥੇ ਪਟੇ ਵਾਲੀ ਮਹੀਨੇ ਦੀ ਮੇਟ ਆ, ਚੈੱਕ ਕਰਾਉਣੀ। ਹਾਂ, ਡੱਬੀ ਲਿਆ। ਤੇ ਜਿਹੜੀ ਉਹ ਲਾਲ ਖੜੀ ਆ ਪੰਜ ਕਲਿਆਣ ਜੀ, ਇਹ ਆਪਣੀ ਜੈਰਾਜ ਤੋਂ ਮੇਟ ਆ, ਨਾਲ ਦੀ ਆ ਜਿਹੜੀ ਉਹ ਖਲੀ ਦੇ ਬੱਚੇ ਤੋਂ ਮੇਟ ਆ। ਮਿੱਤਰਾ, ਘੋੜੀ ਕਰੋ ਚੈੱਕ, ਸੰਜਾਬ ਘੋੜੀ ਆ, ਅਬਲਕ ਸੰਜਾਬ, ਬਰਾਤਾਂ ਦੀ ਵੀ ਵਾਲੇ ਪਾਸੇ ਨੂੰ ਵੀ ਵਰਤੀ ਜਾ ਸਕਦੀ, ਬਰੀਡਿੰਗ ਵਾਲੇ ਪਾਸੋਂ। ਕੱਦ ਕੁੱਦ ਬਹੁਤ ਆ, ਤੁਰਦੀ ਬਹੁਤ ਆ। ਘੋੜੀ ਦਾ ਕੱਦ ਵਿੱਡ ਪੂਰਾ ਆਪਾਂ ਕਹਿ ਦਈਏ, ਕੰਨ ਕੁੰਨ ਦੀ ਸੁਨੱਖੀ ਆ, ਹਿੱਕ ਹੁੱਕ ਸੋਹਣੀ ਆ ਇਹਦੀ ਵੀ। ਮੌਕੇ ਤੇ ਖਾਲੀ ਆ ਜਾਂ ਚੈੱਕ ਕਰਾ ਲਾਂਗੇ ਮੈਂ ਲਈਆਂ। ਤਾਂ ਮੱਥੇ ਪਟਾ ਚੈੱਕ ਕਰੋ ਘੋੜੀ ਦਾ, ਡੇਮਨ ਲੱਗੀ ਹੋਈ ਆ, ਸਿੰਗਲ ਭੌਰੀ ਆ। ਲਓ ਜੀ, ਜਾਇਜ਼ ਮੁੱਲ ਦੀ ਮਾਰਵਾੜੀ, ਜਿਹਨੇ ਲੰਬੀ ਲੈਂਥ ਦੀ, ਲੰਬੀ ਧੌਣ, ਕੰਨ ਕੰਡੀਸ਼ਨ ਚੰਗਾ ਭਾਲਦਾ ਹੋਵੇ ਕੋਈ ਸੱਜਣ ਤਾਂ ਦੇਖ ਸਕਦਾ। ਇੱਕ ਪੈਰ ਮਗਰਲਾ ਚਿੱਟਾ। ਲਓ ਚੈੱਕ ਕਰ ਲਿਓ ਮਿੱਤਰੋ, ਪਸੰਦ ਆਇਆ ਤਾਂ ਜਾਨਵਰ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸੋ ਮਿੱਤਰੋ, ਮੈਂ ਕਹਿੰਦਾ ਆਪਾਂ ਕਰਦੇ ਅਲਵਿਦਾ ਇੰਨੇ ਨਾਲ ਹੀ। ਨੰਬਰ ਕਰ ਲਿਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ ਜੀ।